ਕੁੜੇ ਭਾਈ ਸੁੰਬਰ ਲਿਆ, ਅੰਦਰ ਪੋਚੇ ਪਾਚੇ ਲਾ ਤੇ?
ਮੰਮੀ, ਅੰਦਰ ਪੋਚੇ ਕਿੱਥੋਂ ਲਾਤੇ? ਹੁਣ ਸੁੰਬਰੀ ਜਾਂਦੀ ਆ, ਹੌਲੀ ਹੌਲੀ ਸੁੰਬਰੂੰਗੀ, ਐਡਾ ਵੱਡਾ ਘਰ ਆ ਆਪਣਾ।
ਕਦੋਂ ਦੀ ਤੈਨੂੰ ਅੰਦਰ ਵੜੀ ਨਹੀਂ, ਬੌਕਰ ਲੈ ਕੇ ਗਈ ਆ ਫਿਰ।
ਤੇ ਫਿਰ ਹੁਣ ਤੈਨੂੰ ਪਤਾ ਨਹੀਂ, ਪਹਿਲਾਂ ਝਾੜਾ ਚੜਾਈ ਕਰਨੀ ਪੈਂਦੀ ਆ, ਕਿੰਨੇ ਕੰਮ ਪੈਂਦੇ ਆ, ਤੇ ਹੌਲੀ ਹੌਲੀ ਹੁੰਦੇ ਹੁੰਦੇ ਆ ਕੰਮ ਇਹ।
ਹੁੰਦੇ ਤਾਂ ਹੈਗੇ, ਫਿਰ ਹੋਰ ਵੀ ਕੰਮ ਕਰਨੇ ਆ। ਹੁਣ ਕੱਲਾ ਇਹ ਤਾਂ ਨਹੀਂ ਵੀ ਇਹਦੇ ਤੇ ਹੀ ਰਹਿਣਾ ਹੈ।
ਫਿਰ ਹੁਣ ਕਰੀ ਤਾਂ ਜਾਂਦੀ ਮੰਮੀ, ਆਪ ਤਾਂ ਤੂੰ ਬੈਠੀ ਆ, ਕੰਮ ਵਾਲੀ ਤੂੰ ਹਟਾ ਦਿੰਦੀ ਆ, ਰਹਿਣ ਨਹੀਂ ਦਿੰਦੀ ਕੋਈ ਵੀ।
ਪਰ ਮੈਥੋਂ ਹੁੰਦਾ ਹੋਵੇ ਨਾ, ਮੈਂ ਤਾਂ ਤੈਨੂੰ ਕਹਾਂ ਹੀ ਨਾ। ਮੈਂ ਤਾਂ ਬਥੇਰਾ ਕੀਤਾ ਹੁਣ ਤੱਕ।
ਫਿਰ ਕਰਿਆ ਤਾਂ ਹੈਗਾ, ਮੈਨੂੰ ਵੀ ਪਤਾ, ਪਰ ਹੁਣ ਤੂੰ ਕੰਮ ਵਾਲੀ ਹਟਾ ਦਿੰਦੀ ਆ। ਇੱਕ ਮੰਮੀ, ਮੈਥੋਂ ਤਾਂ ਆਪ ਨਹੀਂ ਹੁੰਦਾ, ਹੁਣ ਰੋਟੀ ਟੁੱਕ ਬਣਾਵਾਂ ਕਿ ਮੈਂ ਪੋਚੇ ਲਾਵਾਂ? ਸੁਣ ਲੈ ਗੱਲ, ਕੰਮ ਵਾਲੀਆਂ ਤੂੰ ਸਾਰੀਆਂ ਭਜਾ ਦਿੰਦੀ ਆ, ਕਿਸੇ ਨੂੰ ਜਰਦੀ ਹੈਗੀ ਹੈ। ਜੇ ਤੂੰ ਆਪ ਨਹੀਂ ਕੰਮ ਕਰਨਾ ਤੇ ਕੰਮ ਵਾਲੀ ਤਾਂ ਲੱਗੀ ਰਹਿਣ ਦੇ। ਪਹਿਲਾਂ ਤਾਂ ਤੂੰ ਮੈਨੂੰ ਗਜਾ ਲਿਆ, ਦੋ ਕੰਮ ਵਾਲੀਆਂ ਰੱਖੀਆਂ, ਇੱਕ ਪੋਚਿਆਂ ਤੇ ਰੱਖ ਲਈ, ਇੱਕ ਕੱਪੜਿਆਂ ਤੇ ਰੱਖ ਲਈ, ਤੇ ਮੈਨੂੰ ਵੀ ਸੁੱਖ ਜਿਹਾ ਪੈ ਗਿਆ ਵੀ ਚੱਲ ਹੁਣ ਮੈਥੋਂ ਨਹੀਂ ਹੁੰਦਾ ਵਾ। ਹੁਣ ਉਹੋ ਜਿਹੀ ਆਦਤ ਬਣ ਗਈ, ਹੁਣ ਮੈਂ ਅੱਜ ਸਾਰਾ ਕੰਮ ਕਿਵੇਂ ਕਰ ਲਾਂ? ਤੇ ਮੈਨੂੰ ਨਹੀਂ ਪਤਾ, ਔਖੀ ਸੌਖੀ ਕੰਮ ਵਾਲੀ ਭਾਲ ਲਾ।
ਨਹੀਂ, ਪਹਿਲਾਂ ਤਾਂ ਨਾ ਤੂੰ ਹੀ ਸਿਰ ਚੜਾਈ ਆ ਬਾਹਲੀ। ਕਦੇ ਤਾਂ ਉਹਨੂੰ ਕੱਪੜੇ ਦੇ ਤੇ, ਕਦੇ ਉਹਨੂੰ ਹੋਰ ਦਾਲ ਪਾਣੀ ਦੇਤਾ, ਕਦੇ ਉਹਨੂੰ ਆਟਾ ਪਾਤਾ ਲਿਫਾਫੇ ਦੇ ਵਿੱਚ, ਤੇ ਉਹ ਫਿਰ ਹੁਣ ਸਿਰ ਚੜ ਗਈ ਤੇਰੀ ਜਮਾਂ ਹੀ। ਹੁਣ ਉਹ ਮੰਗੀ ਜਾਂਦੀ ਹੈ, ਮੰਗੀ ਜਾਂਦੀ ਹੈ, ਹੁਣ ਉਹ ਆਉਣੋਂ ਹਟ ਗਈ।
ਤੇ ਮੰਮੀ, ਗਰੀਬ ਆ ਉਹ, ਜੇ ਦੇਤਾ ਫੇਰ ਕੀ ਹੋ ਗਿਆ, ਆਪਣੇ ਹੈਗਾ ਤਾਂ ਹੀ ਦਿੰਨੇ ਆ।
ਫਿਰ ਇੰਨਾ ਤਾਂ ਨਹੀਂ ਸਿਰ ਚੜਾਉਣਾ ਚਾਹੀਦਾ, ਜਦੋਂ ਪੈਸੇ ਲੈਂਦੀ ਇੰਨੇ ਇੰਨੇ।
ਫਿਰ ਸਾਰੇ ਐਂ ਕਰਦੀਆਂ, ਜਿਹੜੀ ਮਰਜ਼ੀ ਸੱਦ ਲਾ, ਉਹ ਸਾਰੀਆਂ ਆਟਾ ਵੀ ਮੰਗਣਗੀਆਂ, ਦੁੱਧ ਵੀ ਮੰਗਦੀਆਂ, ਸਾਰਾ ਕੰਮ, ਪੈਸੇ ਭਾਲਦੀਆਂ ਵੱਧ ਪਹਿਲਾਂ ਉਹ। ਸਾਰੀਆਂ ਐਂ ਕਰਦੀਆਂ। ਹੁਣ ਇਹ ਤੋਂ ਪੈਸੇ ਆਪਣੇ ਫਸੇ ਪਏ ਆ, ਜੇ ਤੁਸੀਂ ਨਾ ਭਜਾਉਂਦੇ ਇਹਨੂੰ ਤੇ ਆਪਣੇ ਪੈਸੇ ਨਿਕਲ ਆਉਂਦੇ ਆ, 2 ਮਹੀਨੇ ਲਾ ਆਉਂਦੀ ਉਹ।
ਪੈਸੇ ਤਾਂ ਤੂੰ ਹੀ ਪਹਿਲਾਂ ਦਿੰਦੀ ਆ, ਤਾਂਹੀਓ ਤਾਂ ਹਟਦੀਆਂ ਉਹ।
ਫਿਰ ਕੰਮ ਵਾਲੀਆਂ ਆਉਂਦੀਆਂ ਹੀ ਪਹਿਲਾਂ ਪੈਸੇ ਮੰਗਦੀਆਂ, ਜਿਹੜੀ ਮਰਜ਼ੀ ਸੱਦ ਲਾ, ਉਹੀ ਪਹਿਲਾਂ ਪੈਸੇ ਮੰਗੂਗੀ, ਫੇਰ ਕੰਮ ਵਾਲੀ ਆਉਂਦੀ ਆ ਬਈ। ਮੈਂ ਦੱਸ ਕੀ ਕਰਾਂ?
ਚੱਲ ਹੁਣ ਤੂੰ ਐਂ ਕਰ, ਉਹ ਤੇਜੋ ਦੀ ਨੂੰਹ ਨੂੰ ਪੁੱਛ ਲੈ, ਨੰਬਰ ਆਪਣੇ ਘਰੇ ਹੈਗਾ ਲਿਖਿਆ ਵਾ, ਅੱਗੇ ਆਪਣੇ ਆਉਂਦੀ ਹੁੰਦੀ ਸੀ ਪਹਿਲਾਂ।
ਅੱਛਾ।
ਹਾਂ, ਉਹਨੂੰ ਪੁੱਛ ਲੈ ਹੁਣ।
ਲਾਵਾਂ ਫੋਨ ਫਿਰ?
ਹਾਂ, ਫੋਨ ਕਰਕੇ ਪੁੱਛ ਲੈ, ਜੇ ਲੱਗ ਜੂਗੀ ਤਾਂ।
ਲੱਗ ਜੂ ਫਿਰ ਪੁੱਛ ਲੈ ਭਾਈ, ਸੱਦ ਲਾ, ਮੈਨੂੰ ਤਾਂ ਆਪ ਔਖਾ।
ਹਾਂ, ਫਿਰ ਜੇ ਨਹੀਂ ਹੁੰਦਾ ਤਾਂ ਭਾਈ ਊਂ ਤਾਂ ਫਿਰ ਮੈਂ ਤਾਂ ਆਈ ਕਹੀ ਸੀ, ਚੱਲ ਤੂੰ ਕਰੀ ਜਾਂਦੀ ਹੌਲੀ।
ਫਿਰ ਪਤਾ ਗੱਲ ਕੀ ਹੈ, ਜੇ ਤਾਂ ਆਪਾਂ ਸ਼ੁਰੂ ਤੋਂ ਸਾਰੇ ਕੰਮ ਕਰੀ ਜਾਂਦੇ, ਫਿਰ ਤਾਂ ਉਹੋ ਜਿਹਾ ਹੋ ਜਾਂਦਾ ਬੰਦਾ। ਹੁਣ ਆਪਾਂ ਕੰਮ ਵਾਲੀਆਂ ਤਾਂ ਪਹਿਲਾਂ ਦੋ ਲਾ ਰੱਖੀਆਂ, ਫਿਰ ਇੱਕ ਰਹਿ ਗਈ, ਫਿਰ ਹੁਣ ਕਿੱਥੇ ਕੰਮ ਹੁੰਦੇ ਆ? ਉਹ ਜਿਹੀ ਆਦਤ ਬਣ ਜਾਂਦੀ ਹੈ ਬੰਦੇ ਨੂੰ। ਹੁਣ ਕਿਹੜੀ ਡਾਇਰੀ ਤੇ ਲਿਖਿਆ ਪਿਆ ਅੰਦਰ?
ਚੱਲ ਅੰਦਰ ਪਈ ਆ ਡਾਇਰੀ ਇੱਥੇ ਟੇਬਲ ਤੇ।
ਕਿੱਥੇ ਪਈ ਆ? ਤੁਸੀਂ ਕਰਨੀ ਹੈ ਗੱਲ ਕਿ ਮੈਂ ਕਰਾਂ?
ਚੱਲ ਤੂੰ ਹੀ ਕਰ ਲੈ ਫਿਰ ਹੁਣ।
ਸੱਦ ਹੀ ਲਵਾਂ ਫਿਰ ਮੈਂ ਇਹਨਾਂ ਨੂੰ?
ਆਹੋ, ਸੱਦ ਹੀ ਲਈਂ, ਫਿਰ ਉਹਦੇ ਨਾਲ ਗੱਲ ਖੋਲ।
ਬਸ ਹੁਣ ਮੇਰੀ ਗੱਲ ਸੁਣ ਲਓ, ਜੇ ਉਹ ਆ ਗਏ ਨਾ, ਇਹ ਨਾ ਹੋਵੇ ਤੁਸੀਂ ਭੱਜ ਭੱਜ ਕੇ ਪਈ ਜਾਓ, ਅਸੀਂ ਐਂ ਨਹੀਂ ਕਰਦੇ, ਅਸੀਂ ਐਂ ਨਾ ਕਰਦੇ। ਤੁਸੀਂ ਬਾਹਲੀ ਨੋਕਾ ਠੋਕੀ ਕਰਦੇ ਤਾਂ ਕੰਮ ਵਾਲੀਆਂ ਤਾਂ ਪਿਆਰ ਨਾਲ ਰੱਖਣੀਆਂ ਪੈਂਦੀਆਂ ਮੰਮੀ, ਫੇਰ ਕੰਮ ਕਰਦੀਆਂ ਅੱਜ ਕੱਲ੍ਹ। ਹੁਣ ਨਹੀਂ ਕੋਈ ਝੱਲਦਾ ਕਿਸੇ ਦੀ ਆਕੜ।
ਚੱਲ ਕੋਈ ਨਹੀਂ, ਆਉਣ ਦੇ ਤਾਂ ਸਹੀ ਉਹਨੂੰ।
ਹੋਰ ਫਿਰ ਚੱਲ ਮੈਂ ਫੋਨ ਕਰਦੀ ਆ, ਠੀਕ ਆ? ਹੈਲੋ, ਹਾਂਜੀ ਆਂਟੀ, ਐਂ ਕਰੋ, ਮੇਰੀ ਨਾ ਮੰਮੀ ਨੇ ਬੁਲਾਇਆ ਤੁਹਾਨੂੰ। ਹਾਂਜੀ, ਉਹ ਕਹਿੰਦੇ ਨਾ ਕੰਮ ਤੇ ਲਾਉਣੀ ਆ, ਸਾਡੀ ਕੰਮ ਵਾਲੀ ਉੱਠ ਗਈ।
ਨਾ ਤੁਹਾਡੀ ਨੂੰਹ ਨੂੰ ਭੇਜ ਦਿਓ ਕੋਈ ਨਾ, ਜੇ ਤੁਸੀਂ ਨਹੀਂ ਆ ਸਕਦੇ। ਹਾਂਜੀ, ਹੁਣੇ ਭੇਜ ਦਿਓ ਚੰਗਾ, ਮੰਮੀ ਬੁਲਾਈ ਜਾਂਦੇ ਆ। ਠੀਕ ਆ ਜੀ, ਠੀਕ। ਲੈ ਮੰਮੀ, ਉਹ ਐਂ ਕਹਿੰਦੇ ਆ, ਉਹ ਕਹਿੰਦੀ ਮੈਂ ਆਪਦੀ ਨੂੰਹ ਨੂੰ ਭੇਜ ਦਿੰਦੀ ਆ, ਕਹਿੰਦੀ ਮੈਂ ਤਾਂ ਨਹੀਂ ਜਾਂਦੀ ਕੰਮ ਕਰਨ ਹੁਣ।
ਅੱਛਾ।
ਤੇ ਹੁਣ ਤੁਸੀਂ ਮੇਰੀ ਸੁਣ ਲਓ ਗੱਲ, ਜੇ ਉਹ ਆ ਗਈ, ਉਹ ਕਹਿੰਦੀ ਮੈਂ ਹੁਣੀ ਆਉਂਦੀ ਆ।
ਹਾਂ।
ਤੇ ਉਹਦੀ ਨੂੰਹ ਨੂੰ ਭੇਜ ਦੀ, ਕਹਿੰਦੀ ਇੱਥੇ ਇੱਧਰ ਹੀ ਆਈ ਹੋਈ ਆ ਆਪਣੇ ਕਿਸੇ ਦੇ ਘਰੇ ਕੰਮ ਕਰਨ।
ਅੱਛਾ।
ਤੇ ਉਹ ਨਾ ਤੁਸੀਂ ਹੁਣ ਇਹ ਨਾ ਹੋਵੇ ਤੁਸੀਂ ਉਹਨੂੰ ਨੋਕਾ ਠੋਕੀ ਕਰਨ ਲੱਗ ਜਾਓ, ਸਾਡੇ ਮੰਜੇ ਤੇ ਨਾ ਬੈਠੀ, ਸਾਡੀ ਪੀੜ੍ਹੀ ਤੇ ਨਾ ਬੈਠੀ, ਇਹੋ ਜਿਹੀਆਂ ਗੱਲਾਂ ਨਾ ਕਰਿਓ। ਪਹਿਲਾਂ ਹੁੰਦੇ ਸੀ ਇਹੋ ਜਿਹੇ ਕੰਮ ਵੀ ਸਾਡੇ ਮੰਜੇ ਤੇ ਨਾ ਬੈਠ, ਅੱਜ ਕੱਲ੍ਹ ਕੋਈ ਨਹੀਂ ਸੋਚਦਾ ਗਾ।
ਨਾ ਭਾਈ, ਫਿਰ ਇਹ ਤਾਂ ਕੰਮ ਗਲਤ ਹੈ। ਹੁਣ ਮੰਜੇ ਤੇ ਕਿਵੇਂ ਬਰਾਬਰ ਉਹਨੂੰ ਬਿਠਾ ਸਕਦੇ ਹਾਂ ਆਪਾਂ?
ਫਿਰ ਸਾਰੇ ਐਂ ਬਹਿੰਦੇ ਆ, ਹੁਣ ਆਪ ਚਾਹ ਪਾਣੀ ਮੰਜੇ ਤੇ ਬਹਿ ਕੇ ਪੀਊ, ਹੁਣ ਥੱਲੇ ਥੋੜੀ ਬੈਠੂਗੀ ਉਹ।
ਨਹੀਂ ਤੇ ਥੱਲੇ ਫੱਟੀ ਲੈ ਲੂਗੀ।
ਫਿਰ ਉਹ ਅਗਲਾ ਕਹਿੰਦਾ ਸਾਡਾ ਗਰੀਬ ਆ ਤੇ ਗਰੀਬ ਦਾ ਮਜ਼ਾਕ ਉਡਾਉਂਦੇ ਆ, ਫਿਰ ਐਂ ਗਲਤ ਗੱਲ ਹੋ ਜਾਂਦੀ ਆ।
ਚੱਲ ਭਾਈ, ਤੇਰੀ ਤਾਂ ਬਾਹਲੀ ਸਿਰ ਚੜਾਉਂਦੇ ਆ ਤੁਸੀਂ ਤਾਂ।
ਨਹੀਂ, ਸਿਰ ਨਹੀਂ, ਫਿਰ ਅਗਲਾ ਪਹਿਲਾਂ ਹੀ ਭੱਜ ਜਾਂਦੀਆਂ, ਕੰਮ ਤੇ ਲੱਗਦੀਆਂ ਮਗਰੋਂ, ਪਹਿਲਾਂ ਭੱਜ ਜਾਂਦੀਆਂ। ਬਾਹਲੀ ਨਹੀਂ ਕਰੀਦਾ, ਇਹਨਾਂ ਨੂੰ ਮਿੱਠੇ ਰੱਖਾਂਗੇ ਜਿੰਨੇ ਉਨੇ ਹੀ ਉਹ ਕੰਮ ਕਰਨਗੀਆਂ ਵਧੀਆ। ਬਾਕੀ ਜਦੋਂ ਕੰਮ ਕਰਨ ਲੱਗੀ ਉਹ, ਤੇ ਉਦੋਂ ਵੀ ਤੁਸੀਂ ਬਾਹਲੀ ਨੋਕਾ ਠੋਕੀ ਨਾ ਕਰਿਓ, ਐਵੇਂ ਤੁਸੀਂ ਹਰ ਇੱਕ ਦੇ ਨਾ ਫੜ ਫੜ ਕੇ ਉਹ ਕਰਦੇ ਹੁੰਦੇ ਆ, ਇੱਥੇ ਐਂ ਨਹੀਂ ਕਰਿਆ, ਇੱਥੇ ਐਂ ਨਹੀਂ ਕਰਿਆ। ਪਿਆਰ ਨਾਲ ਰੱਖਣਾ ਪੈਂਦਾ ਹਰ ਇੱਕ ਬੰਦਾ ਕੋਈ ਆ। ਅਗਲਾ ਉਹ ਐਂ ਸੋਚਦੇ ਵੀ ਅਸੀਂ ਗਰੀਬ ਆ, ਸਾਡੀ ਇੱਜ਼ਤ ਆ, ਅਸੀਂ ਇਹ ਥੋੜੀ ਆ ਵੀ ਧੱਕੇ ਖਾਣੇ ਆ, ਵੀ ਕਿਸੇ ਤੋਂ ਅਸੀਂ ਗੱਲਾਂ ਸੁਣਨ ਆਉਂਦੇ ਆ।
ਜਦੋਂ ਇੰਨੇ ਇੰਨੇ ਪੈਸੇ ਦੇਣੇ ਆ ਤੇ ਫਿਰ ਉਹ ਤਾਂ ਕਹਿਣਾ ਹੀ ਪੈਂਦਾ ਵੀ ਭਾਈ ਤੂੰ ਪੋਚਾ ਸਮਾਰ ਕੇ ਲਾ, ਤੂੰ ਮਾੜਾ ਮੋਟਾ ਝਾੜ ਚੜ੍ਹਈਆ ਕਰ ਲਾ।
ਫਿਰ ਪਿਆਰ ਨਾਲ ਤੁਸੀਂ ਮਿੱਠੇ ਹੋ ਕੇ ਕਿਹਾ ਕਰੋ ਵੀ ਪੁੱਤ ਇੱਥੇ ਐਂ ਨਹੀਂ ਕਰਨਾ, ਪੁੱਤ ਐਂ ਨਹੀਂ ਕਰਨਾ, ਫਿਰ ਤਾਂ ਅਗਲਾ ਰਹਿ ਜਾਂਦਾ। ਨਹੀਂ ਫਿਰ ਕੰਮ ਵਾਲਿਆਂ ਨੂੰ ਕਿਹੜਾ ਕੰਮ ਦਾ ਘਾਟਾ, ਅਗਲਾ ਕਹਿੰਦਾ ਅਸੀਂ ਹੋਰ ਕਿਸੇ ਦੇ ਘਰੇ ਲੱਗ ਜਾਂਗੇ। ਅਗਲੇ ਨੇ ਮਿਹਨਤ ਕਰਨੀ ਹੈ ਤਾਂ ਪੈਸੇ ਲੈਂਦਾ, ਉਹ ਕਿਹੜਾ ਫ੍ਰੀ 'ਚ ਲੈਂਦਾ। ਚਲੋ ਮੈਂ ਸੁੰਬਰਦੀ ਆਂ ਕੂੜਾ ਜਿਹਾ ਤੇ ਆਉਂਦੀ ਹੋਊਗੀ, ਬਸ ਤੁਸੀਂ ਪਿਆਰ ਨਾਲ ਬੋਲਿਓ, ਮੈਨੂੰ ਨਹੀਂ ਪਤਾ ਹੁਣ। ਫਿਰ ਕੰਮ ਨਹੀਂ ਹੋਇਆ ਕਰਨਾ ਤੇ ਗੱਡੀ ਨਹੀਂ ਚੱਲਣੀ ਆਪਣੀ।
ਤੇ ਫਿਰ ਹੁਣ ਤੂੰ ਨਾ ਸੁੰਬਰ, ਜਦੋਂ ਆਊਗੀ ਤੇ ਉਹ ਤਾਂ ਹੀ ਸਮਰਾ ਲਾਂਗੇ।
ਫਿਰ ਉਹਨਾਂ ਬਾਹਰ 'ਚ ਤਾਂ ਕੂੜਾ ਭੈੜਾ ਲੱਗਦਾ, ਇੰਨਾ ਕੁ ਸੁੰਬਰ ਦਵੇ, ਪੋਚਾ ਲਾ ਦੂ ਕੋਈ ਨਾ ਉਹ। ਉਹਨੂੰ ਕਹਾਂਗੇ ਪੋਚਾ ਲਾ ਦੇ ਭਾਈ, ਸੁੰਬਰ ਤਾਂ ਦਿੱਤਾ ਸੀ।
ਚੱਲ ਚੰਗਾ।
ਹੋਰ ਸੁੰਬਰ ਤੇ ਉਦੋਂ ਨੂੰ ਉਹ ਆ ਜੂਗੀ।
ਅੱਛਾ, ਕਹਿੰਦੀ ਸੀ ਵੀ ਆ ਜੂ।
ਉਹ ਤਾਂ ਕਹਿੰਦੀ ਇੱਥੇ ਆਪਣੇ ਗਵਾਂਢੀਆਂ ਦੇ ਘਰੇ ਕੰਮ ਕਰੀ ਜਾਂਦੀ ਆ।
ਅੱਛਾ।
ਕਹਿੰਦੀ ਮੈਂ ਹੁਣੀ ਭੇਜਦੀ ਆ, ਉਹਨੇ ਐਂ ਕਹਿਤਾ।
ਅੱਛਾ, ਚੱਲ ਫਿਰ।
ਚੱਲ ਬਸ ਹੁਣ 10 ਮਿੰਟਾਂ 'ਚ ਆ ਜੂ, ਹੋਰ ਕਿੰਨੀ ਕੁ ਦੇਰ ਕੰਮ ਕਰੀ ਜਾਂਦੀ ਹੋਣੀ ਆ।
ਚੱਲ ਠੀਕ ਹੈ। ਆ ਜਾ, ਖੁੱਲ੍ਹਾ ਹੀ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਤੁਸੀਂ ਮੇਰੀ ਮੰਮੀ ਨੂੰ ਫੋਨ ਲਾਇਆ ਸੀ?
ਆਹੋ, ਫੋਨ ਤਾਂ ਲਾਇਆ ਸੀ, ਪਹਿਲਾਂ ਬੈਠ ਇੱਥੇ ਤੂੰ। ਨਾ ਇੱਥੇ ਨਾ ਬੈਠੀਂ।
ਹਾਂਜੀ।
ਉਹ ਤੇ ਫੱਟੀ ਲਿਆ, ਫੱਟੀ ਤੇ ਬੈਠ ਇੱਧਰ ਆ ਕੇ ਮੇਰੇ ਕੋਲ। ਇੱਥੇ ਬੈਠ।
ਹਾਂ ਆਂਟੀ, ਕੀ ਕਹਿੰਦੇ ਸੀ ਤੁਸੀਂ?
ਅਸੀਂ ਤਾਂ ਤੇਰੀ ਮੰਮੀ ਨੂੰ ਫੋਨ ਲਾਇਆ ਸੀ ਵੀ ਆ ਕੰਮ ਕਰਾਉਣ ਵਾਸਤੇ।
ਅੱਛਾ।
ਤੇ ਕਰ ਦੇਂਗੀ ਤੂੰ?
ਨਾ, ਕੰਮ ਤਾਂ ਕਰ ਦਾਂਗੇ, ਕੀ ਕੰਮ ਕਰਾਉਣਾ ਤੁਸੀਂ?
ਕੰਮ ਤਾਂ ਅਸੀਂ ਪੋਚੇ ਲਵਾਉਣੇ ਆ।
ਅੱਛਾ, ਨਾ ਕੋਈ ਗੱਲ ਨਹੀਂ, ਲਾ ਦਾਂਗੇ।
ਹਾਂ, ਤੇ ਕਿੰਨੇ ਪੈਸੇ?
1000 ਰੁਪਏ ਪੋਚਿਆਂ ਦਾ।
ਅੱਛਾ, 1000 ਤਾਂ ਤੈਨੂੰ ਅਸੀਂ ਦੇ ਦਿਆਂਗੇ।
ਹਾਂ।
ਤੇ ਵਧੀਆ, ਪੂਰੇ ਵਧੀਆ ਪੋਚੇ ਲਵਾਉਣੇ ਆ, ਬਹਿ ਕੇ ਲਾਉਣੇ ਆ।
ਮਾਤਾ, ਪੋਚੇ ਤਾਂ ਸਾਰੇ ਸਟੈਂਡ ਨਾਲ ਲਾਉਂਦੇ ਨੇ, ਬਹਿ ਕੇ ਤਾਂ ਅੱਜ ਕੱਲ੍ਹ ਕੋਈ ਲਾਉਂਦਾ ਹੀ ਨਹੀਂ। ਸਟੈਂਡ ਨਾਲ ਲਾਵਾਂਗੇ ਅਸੀਂ ਤਾਂ।
ਆਏਂ ਆ ਵੀਰੇ, ਜਦੋਂ ਬਹਿ ਕੇ ਆਪਾਂ ਪੋਚੇ ਲਾਉਣੇ ਆ ਨਾ, ਤੇ ਉਦੋਂ ਨਾ ਪੂਰਾ ਵਧੀਆ ਸਫਾਈ ਨਾਲ ਪੋਚਾ ਲੱਗਦਾ ਹੈ। ਤੇ ਸਟੈਂਡ ਨਾਲ ਤਾਂ ਤੁਸੀਂ ਐਂ ਮਾੜਾ ਮੋਟਾ ਪੋਚਾ ਪਾਚੀ ਜੀ ਕਰਕੇ ਉੱਠ ਜਾਂਦੇ ਆ।
ਆਂਟੀ, ਸਟੈਂਡ ਨਾਲ ਵੀ ਅਸੀਂ ਵਧੀਆ ਲਾਵਾਂਗੇ।
ਤੁਹਾਨੂੰ ਤਾਂ ਦੀਦੀ ਪਤਾ ਹੀ ਹੈ, ਤੁਸੀਂ ਦੇਖਿਆ ਹੀ ਹੋਊਗਾ।
ਨਹੀਂ ਕੋਈ ਨਾ, ਹਾਂ, ਪਤਾ ਮੈਨੂੰ ਉਹਨਾਂ ਗਵਾਂਢੀਆਂ ਦੇ ਬੁੜੀਆਂ ਤੋਂ।
ਉਹਨਾਂ ਦੇ ਘਰੇ ਲਾਉਣੇ ਖਾਸ, ਬਹਿ ਕੇ ਤਾਂ ਕੋਈ ਨਹੀਂ ਲਾਉਂਦਾ।
ਅੱਛਾ ਚੱਲ ਕੋਈ ਨਾ, ਸਾਡੇ ਐ ਕਰਿਆ ਕਰੀ, ਕਦੇ ਕਦੇ ਤੂੰ ਸਫਾਈ ਕਰਦਿਆ ਕਰੀ, ਚੰਗੀ ਤਰ੍ਹਾਂ ਬਹਿ ਕੇ ਪੋਚਾ ਲਾ ਦਿਆ ਕਰੀ।
ਹਾਂ, ਐ ਕਦੇ ਚੱਲ ਕਰਦਿਆ ਕਰਾਂਗੇ।
ਤੇ ਕਦੇ ਕਦੇ ਭਾਈ ਤੂੰ ਸਟੈਂਡ ਨਾਲ, ਜੇ ਤੈਨੂੰ ਕਾਹਲੀ ਹੋਏ ਤੂੰ ਸਟੈਂਡ ਨਾਲ ਲਾ ਜਾ ਕਰੀ। ਕੋਈ ਨਾ ਮੰਮੀ, ਫੇਰ ਕੀ ਹੁੰਦਾ, ਕਦੇ ਕਦੇ ਲਵਾ ਲਿਆ ਕਰਾਂਗੇ।
ਹਾਂ, ਚਲ ਕੋਈ ਨਹੀਂ ਫਿਰ
ਹੋਰ ਐ ਕੀ ਹੁੰਦਾ।
ਮਹੀਨੇ 20 ਦਿਨਾਂ ਤੋਂ ਆਪਾਂ ਬਹਿ ਕੇ ਲਾ ਦਿਆ ਕਰੂੰ, ਕੋਈ ਨਾ।
ਆਏ ਤਾਂ।
ਹਾਂ, ਚੰਗੀ ਤਰ੍ਹਾਂ ਲਾ ਦਿਆ ਕਰੀ। ਪੈਸਿਆਂ ਦੀ ਗੱਲ ਹੋ ਗਈ?
ਤੇ ਪੈਸਿਆਂ ਦੀ ਗੱਲ ਤਾਂ ਦੇਖ ਹੋ ਗਈ, ਇਹਨੇ 1000 ਰੁਪਈਆ ਮੰਗਿਆ ਸੀ, 1000 ਮੈਂ ਕਹਿ ਤਾ ਠੀਕ ਹੈ, ਹੈਂ, ਤੇ ਮੈਂ ਆ ਪੋਚੇ ਕਹਿ ਤਾ ਵੀ ਬਹਿ ਕੇ ਲਾਉਣੇ ਆ, ਹਨਾ।
ਠੀਕ ਹੈ, ਠੀਕ ਆ। ਹਾਂ, ਚਲੋ ਕੋਈ ਨਾ ਫਿਰ।
ਤੇ ਇੱਕ ਗੱਲ ਇਹਨੂੰ ਮੈਂ ਹੋਰ ਕਹਿਨੀ ਆ ਵੀ ਭਾਈ ਹੁਣ ਤੂੰ ਜਿਨ੍ਹਾਂ ਦੇ ਪੋਚੇ ਲਾਉਣੀ ਆ ਉਹਨਾਂ ਦੀ ਗੱਲ ਤਾਂ ਸਾਡੇ ਘਰੇ ਨਾ ਕਰੀ ਆ ਕੇ, ਤੇ ਸਾਡੀ ਗੱਲ ਉਹਨਾਂ ਦੇ ਘਰੇ ਨਾ ਕਰੀ ਜਾ ਕੇ।
ਹਾਂ ਹੂੰ,
ਆਂਟੀ, ਸਾਨੂੰ ਇੰਨਾ ਟਾਈਮ ਕਿੱਥੇ ਮਿਲਦਾ ਹੈ? ਅਸੀਂ ਤਾਂ ਆਪਦਾ ਕੰਮ ਕਰੀਦਾ ਤੇ ਆਪਦੇ ਘਰ ਨੂੰ ਜਾਈਦਾ।
ਨਹੀਂ, ਕਈ ਕਈਆਂ ਦੀ ਆਦਤ ਹੁੰਦੀ ਐ।
ਨਾ ਨਾ, ਸਾਡੀ ਇਹੋ ਜਿਹੀ ਆਦਤ ਨਹੀਂ ਹੈਗੀ, ਅਸੀਂ ਨਹੀਂ, ਅਸੀਂ ਤਾਂ ਤੁਹਾਡੇ ਗਵਾਂਢੀਆਂ ਦੇ ਘਰੇ ਆ ਪਿਛਲੇ, ਇਹਨਾਂ ਦੇ ਘਰੇ ਵੀ ਲਾ ਕੇ ਆਉਣੀ ਆ, ਤਿੰਨ ਘਰਾਂ 'ਚ ਕੰਮ ਕਰਦੀ ਆ ਮੈਂ, ਤੇ ਕਿਸੇ ਦੇ ਅਸੀਂ ਕਿਸੇ ਦੇ ਨਹੀਂ ਗੱਲ ਕਰਦੇ ਆ ਮੈਂ, ਫਿਕਰ ਨਾ ਕਰ।
ਹਾਂ ਮੁੜ
ਚੱਲ ਕੋਈ ਨਾ,
ਹਾਂ, ਬਸ ਇਹ ਨਾ ਹੋਵੇ ਵੀ ਸਾਡੇ ਘਰੇ ਲੜਾਈ ਪੈ ਜੇ।
ਨਹੀਂ ਨਹੀਂ, ਅਸੀਂ ਤਾਂ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਮਿਲਦਾ ਇੰਨਾ।
ਹਾਂ
ਚੱਲ ਕੋਈ ਨਾ, ਇਹਨੇ ਕੀ ਲੈਣਾ ਗੱਲ ਕਰਕੇ।
ਹਾਂ ਤਾਂ ਕੋਈ ਮਤਲਬ ਨਹੀਂ।
ਤੇ ਹੁਣ ਤੂੰ ਫ੍ਰੀ ਅੱਜ?
ਹਾਂ, ਹੁਣ ਤਾਂ ਫਰੀ ਮੈਂ, ਘਰੇ ਹੀ ਤਿੰਨੇ ਘਰਾਂ 'ਚ।
ਫਿਰ ਮੈਂ ਨਾ ਉਹ ਸੁੰਬਰ ਤਾਂ ਦਿੱਤਾ ਥਾਂ ਕੇ ਨਾ, ਝਾੜੂ ਲਾਤਾ ਤੇ ਭਾਵੇਂ ਕਿ ਪੋਚਾ ਲਾ ਜਾ।
ਹਾਂ ਹਾਂਜੀ, ਨਾ ਕੋਈ ਨਾ, ਲਾ ਦਿੰਦੇ।
ਹੋਰ ਤੇ ਟਾਈਮ ਨਾਲ ਆ ਜਾ ਕਰੀ ਬਸ। ਸਾਨੂੰ ਤਾਂ ਨਾ ਐਂ ਆ ਵੀ ਫਿਰ ਔਖਾ ਹੋ ਜਾਂਦਾ, ਤੜਕੇ ਕੰਮ ਬਾਹਲਾ ਹੁੰਦਾ, ਪੋਚੇ ਲੱਗਦੇ ਨੀ, ਤਾਂ ਹੀ ਤੈਨੂੰ ਸੱਦਿਆ।
10 ਕੁ ਵਜੇ ਆ ਜਾਇਆ ਕਰੂੰਗੀ।
ਚੱਲ 10 ਵਜੇ ਆ ਜਾ ਕਰੀ। ਹਾਂ, ਇਹ ਨਾ ਹੋਵੇ ਬਾਕੀ ਵੀ ਤੂੰ ਛੁੱਟੀ ਮਾਰੇ, ਕਦੇ ਛੁੱਟੀ ਨਾ ਮਾਰੀ।
ਹਾਂ ਫਿਰ
ਜੇ ਸੱਚੀ ਮਾਰਨੀ ਹੈ ਛੁੱਟੀ ਤੂੰ ਤੇ ਸਾਨੂੰ ਫੋਨ ਕਰਦੀ ਪਹਿਲਾਂ।
ਮੈਂ ਫੋਨ ਤੁਹਾਡਾ ਮੇਰਾ ਨੰਬਰ ਲਿਖ ਲਓ ਤੁਸੀਂ।
ਹਾਂ, ਤੁਹਾਡੀ ਮੰਮੀ ਦਾ ਹੈਗਾ ਨੰਬਰ ਸਾਡੇ ਕੋਲ।
ਹਾਂ,
ਹਾਂ, ਬਸ ਠੀਕ ਹੈ।
ਹਾਂ,
ਤੇ ਨਾਲੇ ਇੱਕ ਗੱਲ ਹੋਰ ਵੇਖ, ਪੈਸੇ ਤੈਨੂੰ ਨਾ ਮਹੀਨੇ ਤੋਂ ਮਿਲਿਆ ਕਰਨਗੇ, ਤੁਸੀਂ ਪਹਿਲਾਂ ਮੰਗਣ ਲੱਗ ਜਾਂਦੀਆਂ, ਮੁੜ ਕੇ ਤੁਸੀਂ ਆਉਣੋਂ ਹਟ ਜਾਂਦੀਆਂ।
ਮੇਰੀ ਗੱਲ ਸੁਣ ਮਾਤਾ, ਆਂਟੀ, ਅਸੀਂ ਤਾਂ ਕੰਮ ਪਹਿਲਾਂ ਬਹੁਤ ਪੈਸੇ ਲੈਂਦੇ ਆ, ਕੰਮ ਫੇਰ ਕਰਦੇ ਆ।
ਹਾਂ,
ਅੱਜ ਕੱਲ ਕੋਈ ਵੀ ਐਡਵਾਂਸ, ਸਾਰੇ ਐਡਵਾਂਸ ਹੀ ਲੈਂਦੇ ਨੇ, ਅੱਜ ਕੱਲ ਕੋਈ ਐ ਮਹੀਨੇ ਦਾ ਹਿਸਾਬ ਨਹੀਂ ਕਰਦਾ।
ਫਿਰ ਪਹਿਲਾਂ ਪੈਸੇ ਲੈ ਜਾਂਦੀਆਂ, ਮੁੜ ਕੇ ਤੁਸੀਂ ਆਉਣੋਂ ਹਟ ਜਾਂਦੀਆਂ।
ਨਹੀਂ ਨਹੀਂ, ਅਸੀਂ ਨਹੀਂ ਐਂ ਕਰਦੀਆਂ ਹੈਗੀਆਂ, ਉਹ ਹੋਰ ਹੋਣਗੀਆਂ।
ਹਾਂ
ਮੈਂ ਤਾਂ ਜਾਂ ਆਪਾਂ ਤਾਂ ਜਿਹਦੇ ਲੱਗਦੇ ਆ, ਆਪਾਂ ਤਾਂ ਇਮਾਨਦਾਰੀ ਨਾਲ ਲੱਗਦੇ ਆ, ਆਪਾਂ ਨਹੀਂ ਕਰਦੇ।
ਚੱਲ ਐਂ ਕਰੀ ਤੂੰ, ਵੈਸੇ ਤੈਨੂੰ 500 ਪਹਿਲਾਂ ਦੇ ਦਾਂਗੇ ਤੇ 500 ਵੀ ਤੇਰੇ 15 ਦਿਨ ਪੂਰੇ ਹੋ ਗਏ ਉਦੋਂ ਫੇਰ ਦੇ ਦਾਂਗੇ। ਐਂ ਕਰ ਲਈ, ਹੋਰ ਐਂ ਕਰ ਲਈ, ਕੋਈ ਨਾ।
ਚੱਲ ਐ ਸਹੀ, ਚੱਲ ਐ ਸਹੀ।
ਚੱਲ ਫਿਰ ਕਰ ਕੰਮ ਭੈਣੇ, ਆ ਗਈ ਮੈਂ ਤੁਹਾਡੇ ਪੋਚੇ ਪਏ ਆ।
ਹਾਂ ਭੈਣੇ, ਮੈਂ ਕਰ ਲਾਂਗੀ। ਐਡਾ ਵੱਡਾ ਘਰ ਆ, ਮੈਂ 1000 ਮੰਗਿਆ, ਬੁੜੀ ਨੇ 1000 ਦੇ ਕਹਿਤਾ ਦੇ ਦੂੰਗੀ। ਮੈਂ ਗਲਤੀ ਕਰ ਲਈ, ਮੈਂ ਵੀ ਕਮਲੀ ਰਹਿ ਗਈ, 1500 ਮੰਗ ਲਾਂਦੀ, ਮੈਨੂੰ 1500 ਦੇ ਦਿੰਦੀ। ਦੱਸ ਹੁਣ ਇੰਨੇ ਵੱਡੇ ਘਰ 'ਚ ਪੋਚੇ ਲਾਉਣੇ ਸੌਖੇ ਨੇ?
ਲਾ ਤੇ ਪੋਚੇ?
ਹਾਂਜੀ ਦੀਦੀ, ਬਸ ਇੰਨਾ ਕੁ ਥਾਂ ਹੀ ਰਹਿ ਗਿਆ, ਲਾ ਤੇ।
ਅੱਛਾ, ਸਮਾਰ ਕੇ ਲਾ ਦਿਆ ਕਰ ਚੰਗਾ।
ਨਾ, ਸਮਾਰ ਕੇ ਲਾਏ ਆ।
ਹੋਰ ਭਾਈ, ਮੇਰੀ ਸੱਸ ਦਾ ਸੁਭਾਅ ਇਹ ਜਿਹਾ ਕਿ ਤੂੰ ਗੁੱਸਾ ਨਾ ਕਰੀ ਤੇ ਭਾਵੇਂ ਕਿ ਰੋਜ਼ ਟਾਈਮ ਤੇ ਆ ਜਾ ਕਰੀ, ਮੈਥੋਂ ਲੱਗਦੇ ਨੀ ਪੋਚੇ।
ਨਹੀਂ, ਕੋਈ ਨਾ, ਮੈਂ ਲਾ ਦਿਆ ਕਰੂੰ, ਆ ਜਾ।
ਹਾਂ, ਤੇ ਨਾਲੇ ਨਾ ਮੇਰੀ ਗੱਲ ਸੁਣ, ਉਹਦੇ ਸਾਹਮਣੇ ਕੋਈ ਚੀਜ਼ ਨਾ ਮੰਗੀ ਪੈਸਾ ਧੇਲਾ, ਮੈਂ ਤੈਨੂੰ ਪਾਸੇ ਦੇ ਦਿਆ ਕਰੂੰਗੀ ਕਿਸੇ ਵੀ ਚੀਜ਼ ਦੀ ਲੋੜ ਹੋਵੇ।
ਨਾ ਕੋਈ ਨਾ ਭੈਣੇ, ਤੈਨੂੰ ਪਤਾ ਹੀ ਹੈ ਫਿਰ ਅਸੀਂ ਤਾਂ ਆਪਣੇ ਪੈਸੇ ਲਈ ਇਹ ਕੰਮ ਕਰਨਾ ਹੁੰਦਾ।
ਹਾਂ, ਹੋਰ ਮੈਨੂੰ ਪਤਾ ਨਹੀਂ ਕਰਨਾ ਹੀ ਆ, ਕੋਈ ਨਾ, ਗਰੀਬ ਆ ਤੁਸੀਂ।
ਹਾਂ, ਗਰੀਬ ਕਰਕੇ ਹਨਾ।
ਹਾਂ, ਤੇ ਉਹਦਾ ਨਾ ਵੀ ਸਾਡੀ ਬੀਬੀ ਦਾ ਬਾਹਲਾ ਸੁਭਾਅ ਭੈੜਾ, ਤੂੰ ਹਰ ਇੱਕ ਨੂੰ ਹਟਾ ਦਿੰਦੀ ਤੇ ਕਿਸੇ ਦੇ ਗੱਲਾਂ 'ਚ ਨਾ ਆਈ। ਨਾ ਤਾਂ ਤੂੰ ਕਿਸੇ ਨੇ ਤੈਨੂੰ ਐਂ ਕਹਿ ਦੇ ਵੀ ਤੁਹਾਡੀ ਬੁੜੀ ਭੈੜੀ ਆ ਤੇ ਮੈਂ ਜਾਂਦੀ ਨਹੀਂ। ਦੇਖ ਲੈ, ਤੈਨੂੰ ਮਾੜਾ ਮੋਟਾ ਟੋਕੂਗੀ ਨਾ ਤੇ ਕੁਛ ਨਹੀਂ ਹੁੰਦਾ, ਚੁੱਪ ਕਰਕੇ ਤੂੰ ਇੱਥੇ ਆ ਜਾ ਕਰੀ।
ਨਾ ਅਸੀਂ ਤਾਂ ਹਾਂ
ਜੇ ਕੋਈ ਚੀਜ਼ ਦੀ ਲੋੜ ਪਈ ਬਸ ਮੈਨੂੰ ਬੋਝ ਕੇ ਕਹਿ ਦਿਆ ਕਰੀ, ਮੈਂ ਆਪੇ ਦੇ ਦਿਆ ਕਰੂੰ।
ਠੀਕ ਹੈ ਦੀਦੀ, ਮੇਰੀ ਗੱਲ ਸੁਣੀ, ਮੈਂ ਤਾਂ ਨਾ ਘਰੇ ਜਾਣਾ ਸੀ, ਮੇਰਾ ਕੰਮ ਤਾਂ ਕਰਨ ਦਾ ਟਾਈਮ ਖਤਮ ਹੋ ਗਿਆ ਸੀ, ਤੇ ਮੈਨੂੰ ਰੋਟੀ ਦੇ ਦਿਓ।
ਚੰਗਾ, ਐਂ ਕਰ ਲਈ। ਹੋਰ ਪਰ ਕੰਮ। ਹਾਂ ਹਾਂ, ਰੋਟੀ ਮੈਂ ਪਕਾ ਕੇ ਦੋ ਦੇ ਦਿੰਦੀ ਤੈਨੂੰ, ਕੋਈ ਨਾ।
ਹਾਂ।
ਖਾ ਲਈ ਰੋਟੀ ਤਾਂ।
ਹਾਂ, ਮੈਂ ਮੰਮੀ ਕਹਿੰਦੀ ਜਾ ਕੇ ਆਈ ਉਹਨਾਂ ਦੇ ਘਰੇ, ਮੈਂ ਤਾਂ ਆ ਗਈ।
ਰੋਟੀ ਦਾ ਤਾਂ ਪਵਾਨਾ ਕੋਈ ਨਾ। ਅੱਛਾ, ਨਾ ਨਾ, ਕੋਈ ਨਾ, ਪਵਾਨਾ ਰੋਟੀ ਤਾਂ ਮੈਂ ਹੁਣ ਪਕਾ ਦਿੰਦੀ ਤੈਨੂੰ।
ਹਾਂ, ਬਸ ਪੋਚੇ ਤਾਂ ਲੱਗ ਗਏ।
ਹੋਰ 2 ਮਿੰਟ ਲਾਉਂਦੇ ਬਸ।
ਕੁੜੇ ਹੁਣ ਕੀ ਰੋਟੀਆਂ ਪਕਾਉਣੀਆਂ? ਤੇ ਹੁਣ ਆਈ ਤਾਂ ਮਗਰੋਂ ਆ ਤੇ ਹੁਣ ਪਹਿਲਾਂ ਰੋਟੀਆਂ ਮੰਗਣ ਲੱਗ ਗਈ ਇਹ।
ਚੱਲ ਕੋਈ ਨਾ ਮੰਮੀ, ਦੋ ਰੋਟੀਆਂ, ਭੁੱਖ ਲੱਗੀ ਉਹਨੂੰ ਵਿਚਾਰੀ ਨੂੰ, ਆਪਣੇ ਘਰੇ ਆ ਗਈ ਉਹ, ਫਿਰ ਕੀ ਹੁੰਦਾ, ਗਰੀਬ ਦਾ ਤਾਂ ਬਹਾਨਾ ਹੁੰਦਾ।
ਲੈ, ਨਹੀਂ ਇਹ ਤਾਂ ਐਂ ਕਰਦੀਆਂ ਹੁਣ, ਇਹ ਹੁਣ ਰੋਟੀ ਮੰਗੂ ਮੈਨੂੰ ਤੈਨੂੰ ਕਹਿ ਦੂਗੀ ਚਾਹ ਕਰ ਦੇ।
ਚੱਲ ਕੋਈ ਨਾ, ਫਿਰ ਐਂ ਕੀ ਹੁੰਦਾ, ਐਂ ਤਾਂ ਆਪਣੇ ਸਾਰੇ ਕੁਛ ਹੈਗਾ ਘਰੇ ਤਾਂ ਆਪਣਾ।
ਹਾਂ ਲੈ, ਸਾਰਾ ਦਿਨ ਇਹ ਤੇ ਸਿਰ ਤਾਂ ਤੂੰ ਹੀ ਚੜਾਉਣੀ ਆ। ਜਦੋਂ ਉਹਨੂੰ ਆਫ ਕਰੀ ਜਾਂਦੀ ਆ, ਉਹ ਕੋ ਮੈਨੂੰ ਕਹੂਗੀ ਤੂੰ ਪਿਆਰ ਨਾਲ ਰਹਿ, ਤੂੰ ਪਿਆਰ ਨਾਲ ਰਹਿ, ਤੇ ਆਪ ਉਹਨੂੰ ਸਾਰਾ ਕੁਝ ਦੇਈ ਜਾਂਦੀ ਆ।
ਚੱਲ ਕੋਈ ਨਾ ਮੰਮੀ, ਰੌਲਾ ਨਾ ਪਾਓ, ਭੱਜ ਜੂਗੀ ਫੇਰ ਨਹੀਂ ਪੋਚੇ ਲਾਉਣੇ ਮੁੜ ਕੇ।
ਬਿੰਦੇ ਝੱਟੇ ਕਦੇ ਰੋਟੀ ਦੇ ਦੀ। ਹਾਂ, ਕੋਈ ਨਹੀਂ ਬਥੇਰੇ ਆ, ਕੋਈ ਨਹੀਂ ਆਜੂ, ਹਟਦੀ ਨਹੀਂ ਹੈਗੀ ਇਹ, ਆਜੂ।
ਫਿਰ ਇੱਕ ਨੂੰ ਭਜਾ ਦਿੰਦੀ ਇੱਕ ਤਾਂ। ਜੇ ਗਰੀਬ ਆ ਦੋ ਰੋਟੀਆਂ ਮੰਗ ਲਈਆਂ ਫੇਰ ਕੀ ਹੁੰਦਾ, ਕੋਈ ਨਾ।
ਦੀਦੀ ਮੇਰੀ ਗੱਲ ਸੁਣ, ਰਹਿਣ ਦੇ, ਮੈਨੂੰ ਤਾਂ ਸੱਚੀ ਤੇ ਸੱਸ ਦਾ ਸੁਭਾਅ ਬਾਹਲਾ ਭੈੜਾ ਹੈ। ਮੈਂ ਸੁਣ ਲਿਆ ਇਹ ਜੀ ਰੋਟੀ ਸਾਡੀ ਕਿੱਥੇ ਹਜਮ ਆਉਣੀ ਆ।
ਚੱਲ ਕੋਈ ਨਾ, ਪਕਾ ਦਿੰਦੀ ਆ ਦੋ ਮੈਂ।
ਨਾ ਨਾ ਬਸ ਮੈਂ ਨਾ ਨਾ ਕੋਈ ਨਾ, ਬਸ ਧੰਨਵਾਦ ਤੇਰਾ ਜਿਹੜਾ ਤੂੰ ਕਹਿਤਾ, ਬਸ ਉਸ ਤੱਕ ਮੈਂ ਤਾਂ ਘਰੇ ਜਾ ਕੇ ਖਾ ਲੂੰਗੀ ਭੈਣੇ, ਬਾਹਰ ਰਹਿਣ ਦੇ।
ਚੱਲ ਕੋਈ ਨਾ, ਹੁਣ ਤੂੰ ਐਂ ਕਰੀ ਨਾ, ਕੱਲ ਨੂੰ ਜਦੋਂ ਤੂੰ ਆਇਆ ਕਰੇਂਗੀ ਪਹਿਲਾਂ, ਉਹਦੇ ਜਾਂ ਤਾਂ ਚਾਹ ਪੀਣੀ ਚਾਹ ਤੇ ਬੋਝ ਕੁ ਦਿਨ ਮੈਂ ਤੈਨੂੰ ਫੜਾ ਦਿਆ ਕਰੂੰ, ਬੋਝ ਕੁ ਦਿਨ ਪੀ ਲਿਆ ਕਰੀ।
ਹਾਂ। ਚੱਲ ਕੋਈ ਨਾ।
ਹੋਰ ਸਾਹਮਣੇ ਨਾ ਪੀ, ਤੈਨੂੰ ਪਹਿਲਾਂ ਤੇ ਦੱਸਿਆ ਵੀ ਉਹਦਾ ਸੁਭਾਅ ਹੀ ਬਾਹਲਾ ਭੈੜਾ, ਦਿਲ ਦੀ ਨਹੀਂ ਮਾੜੀ ਉਹ, ਉਹਦਾ ਸੁਭਾਅ ਹੀ ਇਹੋ ਜਿਹਾ। ਕੋਈ ਨਾ।
ਚੱਲ ਕੋਈ ਨਾ ਦੀਦੀ, ਚੱਲ ਠੀਕ ਹੈ ਦੀਦੀ, ਪੁੱਛ ਤਾਂ।
ਚੱਲ ਕੋਈ ਨਾ, ਲਾ ਦੇ ਬਸ ਜਿਹੜਾ ਰਹੇਗਾ ਤੇ ਕੱਲ ਨੂੰ ਬਸ ਦੇ ਹੀ ਆ ਜੀ ਭੈਣ ਬਣ ਕੇ ਚੰਗਾ।
ਹਾਂ, ਨਾ ਕੋਈ ਨਾ, ਕੋਈ ਨਾ।
ਹਾਂ ਚੰਗਾ, ਠੀਕ ਆ। ਹਾਂ ਮੰਮੀ, ਦੇਖੀ ਕੰਮ ਵਾਲੀ ਆਈ ਨਹੀਂ, 11 ਵੱਜ ਗਏ ਆ।
ਹਾਂ,
ਤੇ ਮੈਨੂੰ ਲੱਗਦਾ ਨਾ ਕੱਲ ਤੁਸੀਂ ਉਹਦੀ ਬਹੁਤ ਬੇਇੱਜ਼ਤੀ ਕਰੀ ਹੈ, ਬਹੁਤ ਜ਼ਿਆਦਾ, ਤਾਂ ਨਹੀਂ ਆਈ ਉਹ।
ਕੀ ਆਖਿਆ ਮੈਂ, ਕੀ ਕਹਿਦਾ?
ਕੀ ਹੱਕ ਨਹੀਂ ਉਹਨੂੰ ਕਸਰ ਛੱਡੀ ਆ ਤੁਸੀਂ ਕੋਈ?
ਹਾਂ ਲੈ ਇਹ ਹਾਂ
ਇੱਕ ਉਹਦੇ ਥੱਪੜ ਨਹੀਂ ਮਾਰੇ, ਬਹੁਤ ਬੇਇੱਜ਼ਤੀ ਕਰੀ ਆ। ਇੰਨਾ ਨਾ ਗਰੀਬ ਜ਼ਰੂਰ ਆ, ਅਗਲਾ ਕਹਾਉਂਦਾ ਨਹੀਂ ਹੁੰਦਾ ਕਿਸੇ ਤੋਂ ਇੰਨਾ ਜਿੰਨਾ ਆਪਾਂ ਕਹਿੰਦੇ ਆ।
ਨਹੀਂ
ਆਪਣੇ ਘਰੇ ਰਿਵਾਜ ਆ ਇਹ ਵੀ ਆਪਾਂ ਉਹਦੀ ਬੇਇੱਜ਼ਤੀ ਕਰੀ ਚਲੋ, ਬੇਇੱਜ਼ਤੀ ਕਰੀ ਚਲੋ, ਕੰਮ ਮਿੱਠੇ ਹੋ ਕੇ ਕਰਾਉਣਾ ਪੈਂਦਾ। ਹੁਣ ਤੁਸੀਂ ਤਾਂ ਕਰਨਾ ਨਹੀਂ, ਮੇਰੀ ਜਾਨ ਨੂੰ ਫੇਰ ਸਿਆਪਾ।
ਨਹੀਂ, ਕੰਮ ਨੂੰ ਹੀ ਕਹਿੰਦੀ ਆ ਮੈਂ, ਹੋਰ ਤਾਂ ਕਾਸੇ ਨੂੰ ਨਹੀਂ ਆਖਿਆਗਾ। ਵੇਖ ਉਹਨੂੰ 8 ਦਿਨ ਹੋਏ ਆ ਹਜੇ ਲੱਗੀ ਨੂੰ, ਤੇ ਕਿੰਨੀਆਂ ਚੀਜ਼ਾਂ ਲੈ ਗਈ ਤੇ ਤੂੰ ਹੈ, ਤੂੰ ਵੀ ਪੁੱਛਦੀ ਨਹੀਂ ਹੈਗੀ। ਤੂੰ ਕਦੇ ਆਟਾ ਫੜਾਤਾ, ਕਦੇ ਉਹਨੂੰ ਖੰਡ ਪਾਤੀ, ਤੇ ਅੱਜ ਮੈਨੂੰ ਲੱਗਦਾ ਉਹ ਕੱਲ ਮੰਗੀ ਜਾਂਦੀ ਸੀ ਇਹਦਾ ਦੁੱਧ, ਕਹਿੰਦੀ ਸੀ ਮੈਨੂੰ ਗਲਾਸ ਕ ਦੇ ਦੇ, ਜਵਾਕ ਘਰੇ ਉਹ ਆ ਚਾਹ ਨੂੰ ਤਰਸੀ ਜਾਂਦੇ ਆ।
ਚੱਲ ਕੋਈ ਨਾ ਫਿਰ, ਜੇ ਗਰੀਬ ਆ ਤਾਂ ਹੀ ਮੰਗਦਾ, ਕਿਸੇ ਦਾ ਜੀ ਕਰਦਾ ਮੰਗਣ ਨੂੰ।
ਹਾਂ ਨਹੀਂ, ਜਦੋਂ ਆਪਾਂ ਪੈਸੇ ਕਰੇ ਆ, ਉਹਨੇ 1000 ਰੁਪਏ ਮੰਗਿਆ ਨਾ, ਤੇ 1000 ਮੈਂ ਉਹ ਨਹੀਂ ਕਹਿਤਾ ਵੀ ਚੱਲ ਕੋਈ ਨਹੀਂ ਭਾਈ ਤੂੰ 1000 ਲੈ ਲਈ। ਤੇ ਫਿਰ ਹੁਣ ਇਹ ਕੀ ਮਤਲਬ ਹੋਇਆ ਵੀ ਰੋਜ਼ ਹੀ ਕੁਛ ਨਾ ਕੁਛ ਮੰਗੀ ਜਾਣਾ ਤੂੰ ਵੀ।
ਕੰਮ ਤਾਂ ਫਿਰ।